ਸੋ ਹੈਲੋ ਜੀ ਗਾਇਸ, ਕਿੱਦਾਂ ਸਾਰੇ ਜਾਣੇ? ਹੋਪ ਕਰਦਾ ਘੈਂਟ ਹੋਵੋਗੇ। ਤਾਂ ਅੱਜ ਦੀ ਵੀਡੀਓ 'ਚ ਆਪਾਂ ਕਰਨ ਲੱਗੇ ਹਾਂ ਰਿਐਕਸ਼ਨ ਇੰਸਟਾਗ੍ਰਾਮ ਦੀ ਰੀਲ 'ਤੇ। ਤਾਂ ਉਹਨਾਂ ਦੇ ਕਮੈਂਟ ਕੁਝ ਰੀਡ ਕਰਾਂਗੇ ਤੇ ਕੁਝ ਮੈਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰੂੰਗਾ ਉਹ ਕਮੈਂਟਾਂ ਬਾਰੇ। ਤਾਂ ਰੀਲਾਂ ਤੇ ਕੋਈ ਦੋ ਇੱਕ ਦੋ ਮੈਂ ਸੇਵ ਕੀਤੀਆਂ ਹੋਈਆਂ ਵਾ, ਤੇ ਚਲੋ ਕਰਦੇ ਹਾਂ ਸ਼ੁਰੂ। ਤੇ ਪਹਿਲੀ ਰੀਲ ਦੇਖਦੇ ਹਾਂ। ਤਾਂ ਤੁਹਾਡੇ ਨਾਲ ਇੱਥੇ ਸ਼ੋਅ ਹੋ ਰਹੀ ਹੋਵੇਗੀ ਰੀਲ। ਹੋਪ ਵਾ ਕਿ ਤੁਹਾਨੂੰ ਵਧੀਆ ਲੱਗੂਗੀ ਵੀਡੀਓ, ਕਿਉਂਕਿ ਮੈਂ ਕੋਈ ਨਵਾਂ ਟਰਾਈ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਵਲੌਗ ਤਾਂ ਮੈਂ ਹਰ ਵਾਰੀ ਨਹੀਂ ਬਣਾ ਸਕਦਾ। ਤਾਂ ਚਲੋ ਪਹਿਲੀ ਰੀਲ ਆਪਣੀ। ਚਲੋ ਕਮੈਂਟ ਪੜ੍ਹਦੇ ਹਾਂ ਉਹਦੇ ਆਪਾਂ। ਸੋ ਇੱਥੇ ਤਾਂ ਮਤਲਬ ਡਿਟੇਲ ਲਿਖੀ ਹੋਈ ਹੈ ਕਿ ਕਿੱਦਾਂ ਮਤਲਬ ਕਿੱਥੇ ਪੈਦਾ ਹੋਇਆ ਅਤੇ ਕਿੱਥੇ ਮਤਲਬ ਕਦੋਂ ਪੈਦਾ ਹੋਏ ਨਾ, ਤਾਂ ਕਦੋਂ ਕਿੱਦਾਂ ਸੀ। ਤਾਂ ਪਹਿਲੇ ਕਮੈਂਟ ਪੜ੍ਹਦੇ ਹਾਂ। ਤਾਂ ਪਹਿਲਾ ਕਮੈਂਟ ਕੀਤਾ ਅਨੁਸ਼੍ਰੀ ਸ਼ਰਮਾ ਨੇ, ਵਾਹ, Chamkila used to write vulgar song and the mention of caste was totally unnecessary. ਮਤਲਬ ਗੰਦੇ ਗਾਣੇ ਗਾਉਂਦਾ ਸੀ ਅਤੇ ਉਹਦੀ ਕਾਸਟ ਦਾ ਕੋਈ ਲੈਣ ਦੇਣ ਨਹੀਂ ਸੀ ਉਹਦੇ ਨਾਲ। ਕਾਸਟ ਦਾ ਲੈਣ ਦੇਣ ਤਾਂ ਹੈਗਾ ਸੀ, ਇਹ ਗੱਲ ਨਹੀਂ, ਕਾਸਟ ਦਾ ਲੈਣ ਦੇਣ ਤਾਂ ਹੁੰਦਾ ਹੀ ਹੁੰਦਾ। ਵੈਸੇ ਗੰਦੇ ਗਾਣੇ ਹੁਣ ਕਿਹੜਾ ਘੱਟ ਗੰਦੇ ਗਾਣੇ ਗਾਉਂਦੇ, ਹੁਣ ਤਾਂ ਵੀਡੀਓ ਵੀ ਨਾਲ ਹੀ ਹੁੰਦੀਆਂ, ਉਹ ਤਾਂ ਇਕੱਲੇ ਗਾਣੇ ਚੱਲਦੇ, ਹੁਣ ਤਾਂ ਗੰਦੀਆਂ ਵੀਡੀਓ ਵੀ ਨਾਲ ਹੀ ਆਉਂਦੀਆਂ ਨੇ। ਤੋ ਇਸਕਾ ਮਤਲਬ ਮਾਰ ਡਾਲੋਗੇ, ਅਕਸ਼ਤ ਕਹਿੰਦਾ ਕਿ ਇਹਦਾ ਮਤਲਬ ਮਾਰ ਹੀ ਦੋਗੇ ਜੇ ਵੀ ਗੰਦੇ ਗਾਣੇ ਗਾਉਂਦਾ ਵਾ। ਮਤਲਬ ਜੇ ਤੁਸੀਂ ਰੋਕ ਨਹੀਂ ਸਕਦੇ ਤਾਂ ਮਾਰੋਗੇ ਉਹਨੂੰ, ਵਾਹ, ਗੰਦੇ ਗਾਣੇ ਰੋਕ ਨਹੀਂ ਸਕਦੇ, ਸੁਣ ਨਹੀਂ ਸਕਦੇ। ਤਾਂ ਹੁਣ ਜਿਹੜੇ ਗਾਣੇ ਅਜੇ ਵੀ ਹੈਗੇ ਤਾਂ ਉਹ ਗਾਣੇ ਕਿਹੜੇ ਡਿਲੀਟ ਹੋ ਗਏ ਆ, ਅਜੇ ਵੀ ਲੋਕੀ ਸੁਣਦੇ ਹੀ ਆ ਵੈਸੇ। ਇਹਦਾ ਮੇਰਾ ਰਿਐਕਸ਼ਨ ਹੈ। ਅਤੇ ਚਲੋ ਛੇਤੀ ਛੇਤੀ ਵੀਡੀਓ ਖਤਮ ਕਰਦੇ ਹਾਂ। ਤੋ it is not a mean to be controversial, it is information that all. ਪਤਾ ਨਹੀਂ ਕੀ ਕਿਹਾ ਨੇ, ਜੋ ਵੀ ਕਿਹਾ, ਮਤਲਬ ਇਨਫੋਰਮੇਸ਼ਨ ਨਹੀਂ ਹੈਗੀ ਪੂਰੀ। Yeah, the caste thing was unnecessary. देश के वैसे भी डिविजन ਮਾਈਂਡ ਸੈਟ ਬਹੁਤ बढ़ ਗਿਆ ਹੈ। ਮਤਲਬ ਲੋਕਾਂ ਦਾ ਜਿਹੜਾ ਮਾਈਂਡ ਸੈਟ ਉਹ ਬਹੁਤ ਜ਼ਿਆਦਾ ਖਰਾਬ ਹੋ ਗਿਆ ਵਾ, ਤਾਂ ਕਰਕੇ ਲੋਕੀ ਗਾਣੇ ਸੁਣਦੇ ਆ ਤਾਂ ਹੋਰ ਖਰਾਬ ਹੁੰਦੇ ਆ। ਵਾਹ ਬਈ ਵਾਹ, ਨਾਈਸ, ਬੜਾ ਵਧੀਆ ਦਿੱਤਾ ਇਹਨੇ। ਹੁਣ ਇਹਦਾ ਕਮੈਂਟ ਛੱਡ ਕੇ ਹੋਰ ਵੀ ਪੜ੍ਹਦੇ ਆਪਾਂ। ਮੁਝੇ ਲਗਾ ਸਿੱਧੂ ਕਾ ਕੇਸ ਹੈ। ਬਈ ਸਿੱਧੂ ਦਾ ਕੇਸ ਵੀ ਇੱਦਾਂ ਹੀ, ਉਹਨੂੰ ਵੀ ਲੋਕੀ ਫਿਰ ਗੈਂਗਸਟਰ ਨਾਲ ਜੋੜੀ ਜਾਂਦੇ ਕਿ ਗੈਂਗਸਟਰ ਨਾਲ ਲੈਣ ਦੇਣ ਨਹੀਂ, ਉਹਦੇ ਭਰਾ ਨੂੰ ਮਾਰਿਆ ਤਾਂ ਉਹਨੇ ਮਾਰਿਆ। ਕੋਈ ਲੈਣ ਦੇਣ ਨਹੀਂ ਹੁੰਦਾ ਕਿਸੇ ਦੇ ਨਾਲ। ਜੇ ਉਹਨੇ ਗੈਂਗਸਟਰ ਹੀ ਬਣਨਾ ਸੀ ਤਾਂ ਫਿਰ ਗਾਣੇ ਕਾਹਤੋਂ ਗਾਏ ਉਹਨੇ? ਸਿੱਧੂ ਮੂਸੇਵਾਲੇ ਨੇ ਗਾਣੇ ਕਾਹਤੋਂ ਗਾਉਂਦਾ ਰਿਹਾ ਉਹ? ਤਾਂ ਵੀਡੀਓ ਆਪਾਂ ਦੋ ਤਿੰਨ ਮਿੰਟ ਦੀ ਬਣਾਵਾਂਗੇ। Legend Chamkila, his wife name was Amarjot Singh, Amarjot Kaur. Singer is best but legend always die. Yeah, he was killed for the dash songs he started to sing. Spartan ਭਾਈ, ਤੈਨੂੰ ਕਿੱਦਾਂ ਪਤਾ ਕਿ ਇੱਦਾਂ ਦੇ ਗਾਣੇ ਹੀ ਤੂੰ ਸੁਣਦਾ ਹੋਵੇਂਗਾ? ਤਾਂ ਹੀ ਤਾਂ ਮਤਲਬ ਇਹੀ ਨਾ ਕਿ ਬੰਦੇ ਨੂੰ ਕਿਸੇ ਨੂੰ ਪਤਾ ਹੋਵੇ ਤਾਂ ਫਿਰ ਹੀ ਬੰਦਾ ਕਰਦਾ ਕੁਝ। He was actually going to play in a concert, then he killer shot him and run with the crowd and then they just wrapped him around without noticing ਕਿ ਮਤਲਬ chamkila ਹੀ ਨਾ ਇਹਦਾ ਕਰਤਾ ਨਾ ਰੈਪ ਕਰਤਾ। ਆਹ this cruel world can't see someone getting successful, definitely. ਲੋਕੀ ਤਾਂ ਯਾਰ ਜਿਹੜੇ ਹਰ ਬੰਦੇ ਨੂੰ ਮਾਰਦੇ ਜਿਹੜਾ ਅਮੀਰ ਆ, ਜਿੱਦਾਂ ਹੁਣ ਮੁਕੇਸ਼ ਅੰਬਾਨੀ, ਜੇ ਉਹ ਰੋਡ 'ਤੇ ਤੁਰਦਾ ਹੋਵੇ ਨਾ ਤਾਂ ਲੋਕੀ ਸੜਕ 'ਤੇ ਤਾਂ ਉਹਦੇ ਵੀ ਪੱਥਰ ਮਾਰੀ ਜਾਣ ਕਿ ਅਮੀਰ ਕਿਉਂ ਆ।
चमकीला एंड मूसेवाला दोनों की बेकार बेकार लगते हैं। ਖੁਸ਼ ਐਂਡ ਸਕੂਬੀ ਕਿਹਾ ਵਾ ਕਿ ਦੋਵੇਂ ਬੇਕਾਰ ਲੱਗਦੇ ਆ। ਭਰਾਵਾ ਠੀਕ ਹੈ, ਆਪੋ ਆਪਣੀ ਪਸੰਦ ਆ। ਹੁਣ ਤੇਰੀ ਪਸੰਦ ਨੂੰ ਅਸੀਂ ਥੋੜ੍ਹੀ ਕਹਿ ਸਕਦੇ ਹਾਂ ਬੇਕਾਰ ਲੱਗਦੇ ਲੱਗਦੇ ਸਾਨੂੰ ਪਸੰਦ ਹੀ ਤਾਂ ਅਸੀਂ ਸੁਣਦੇ ਹਾਂ। ਇਹ ਤਾਂ ਆਪੋ ਆਪਣਾ ਹਿਸਾਬ ਹੁੰਦਾ ਵਾ। Hence the terrorist there killed him. Khalistani का काम था ये। They were just as a radical Islam truth to be told, they want to murder to be normal than songs. ਮਤਲਬ ਮਾਰਨਾ ਚਾਹੁੰਦੇ ਸੀ ਇਹਨੂੰ, ਜ਼ਾਹਿਰ ਜਿਹੀ ਗੱਲ ਹੈ ਵੀ ਫੇਮਸ ਬੜਾ ਹੋ ਗਿਆ ਇਹ ਬੰਦਾ, ਤਾਂ ਕਰਕੇ ਮਾਰਨਾ ਚਾਹੁੰਦੇ ਸੀ। ਸੋ ਚਲੋ ਯਾਰ, ਉਹੀ ਇੱਕ ਰੀਲ ਤੇ ਰਿਐਕਸ਼ਨ ਦਿੰਦੇ ਆਪਾਂ, ਤਾਂ ਖਤਮ ਕਰਦੇ ਹਾਂ, ਕਿਉਂਕਿ ਗਾੜੀ ਦੀਆਂ ਰੀਲਾਂ ਮੈਂ ਹੋਰ ਸੇਵ ਕਰੂੰਗਾ ਤਾਂ ਫਿਰ ਉਹਨਾਂ ਦੇ ਰਿਐਕਸ਼ਨ ਦੂੰਗਾ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਬਾਏ ਬਾਏ।